ਇਹ ਖੂਹ ਚੋਂ ਸਾਹਿਬਜ਼ਾਦਿਆਂ ਨੇ ਜਲ ਛਕਿਆ ਸੀ। ਇੱਥੇ ਆ ਕੇ ਫਿਰ ਗੰਗੂ ਉਹ ਮੋਹਰਾਂ ਦੱਬ ਦਿੰਦਾ ਹੈ। ਇਹ ਉਹ ਰਾਹ ਹੈ ਜਿੱਥੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਕੋਤਵਾਲੀ ਲਿਜਾਇਆ ਗਿਆ ਸੀ ਮੋਰਿੰਡੇ ਦੀ। ਇੱਥੋਂ ਹੀ ਤਸੀਹਿਆਂ ਦਾ ਦੌਰ ਸ਼ੁਰੂ ਹੋ ਗਿਆ ਸੀ। ਇੱਥੋਂ ਹੀ ਫਿਰ ਖਬਰ ਭੇਜੀ ਜਾਂਦੀ ਹੈ ਵਜ਼ੀਰ ਖਾਨ ਨੂੰ। ਸੱਤ ਸਾਲ ਤੇ ਨੌਂ ਸਾਲ ਦੇ ਬੱਚਿਆਂ ਨੂੰ ਡਰਾਉਣ ਦੇ ਲਈ ਸਰਹੰਦ 'ਚ ਪਲੈਨਿੰਗਸ ਚੱਲ ਰਹੀਆਂ ਸੀ ਕਿ ਕਿਵੇਂ ਡਰਾਵਾਂਗੇ ਉਹਨਾਂ ਨੂੰ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਅਠਵੰਜਾ ਸਾਲ ਬਾਅਦ ਮੋਰਿੰਡੇ ਦੀ ਇਸੇ ਹੀ ਧਰਤੀ ਤੇ ਖਾਲਸੇ ਨੇ ਜਾਨੀ ਖਾਨ ਤੇ ਮਾਨੀ ਖਾਨ ਨੇ ਦੋਨਾਂ ਪਾਪੀਆਂ ਨੂੰ ਸੋਧਾ ਲਾਇਆ ਸੀਗਾ। ਗੰਗੂ ਦੇ ਘਰ ਜਾਣ ਤੋਂ ਪਹਿਲਾਂ ਇਸ ਸਥਾਨ ਤੇ ਰੁਕੇ ਸੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ। ਗੰਗੂ ਦੇ ਘਰ ਦਾ ਸਾਨੂੰ ਸਭ ਨੂੰ ਪਤਾ ਹੈ, ਪਰ ਇਸ ਸਥਾਨ ਦਾ ਬਹੁਤ ਘੱਟ ਸੰਗਤ ਨੂੰ ਪਤਾ ਹੈ। ਹੁਣ ਤਾਂ ਇਹ ਰੌਸ਼ਨੀਆਂ ਦੇ ਨਾਲ ਪੂਰਾ ਚਕਾਚੌਂਧ ਹੈ ਸਥਾਨ, ਪਰ ਉਸ ਸਮੇਂ ਇੱਥੇ ਘੁੱਪ ਹਨੇਰਾ ਸੀਗਾ। ਗੰਗੂ ਇਹ ਨਹੀਂ ਹੈਗਾ ਕਿ ਸਿੱਧਾ ਹੀ ਆਪਣੇ ਘਰ ਲੈ ਗਿਆ ਸੀਗਾ, ਬੜੇ ਵਿੰਗ ਬਲ ਪਾ ਕੇ, ਬੜਾ ਇੱਕ ਤਰੀਕੇ ਨਾਲ ਤੰਗ ਪਰੇਸ਼ਾਨ ਕਰਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਫਿਰ ਲੈ ਕੇ ਗਿਆ ਸੀ, ਕਿਉਂਕਿ ਮਨ 'ਚ ਚੋਰ ਸੀਗਾ। ਹੁਣ ਜੇ ਪਿੱਛੋਂ ਆਪਾਂ ਸਫ਼ਰ ਦੇਖਦੇ ਹਾਂ ਤਾਂ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਨਗਰ ਛੱਡਿਆ ਜਾਂਦਾ ਹੈ ਤੇ ਸੱਤ ਪੋਹ ਦੀ ਸਵੇਰ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਸੱਤ ਪੋਹ ਦੀ ਰਾਤ ਉਧਰੋਂ ਗੁਰੂ ਸਾਹਿਬ ਚਾਲੀ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਜਾਂਦੇ ਨੇ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਫਿਰ ਸੱਤ ਪੋਹ ਦੀ ਰਾਤ ਹੈ ਜਿਹੜੀ ਉਹ ਕੁੰਮਾ ਮਸ਼ਕੀ, ਭਾਈ ਕੁੰਮਾ ਮਸ਼ਕੀ ਦੀ ਝੌਂਪੜੀ 'ਚ ਗੁਜ਼ਾਰਦੇ ਨੇ। ਉੱਥੇ ਹੀ ਗੰਗੂ ਮਿਲਦਾ ਹੈ। ਗੰਗੂ ਨੂੰ ਜਦੋਂ ਪਤਾ ਲੱਗਦਾ ਹੈ ਆਸੇ-ਪਾਸੇ ਤੋਂ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੇ ਮੌਜੂਦ ਨੇ ਤਾਂ ਉਹ ਜਾਂਦਾ ਹੈ। ਇਹ ਨਹੀਂ ਹੈ ਕਿ ਪਹਿਲੀ ਵਾਰ ਉੱਥੇ ਮਾਤਾ ਗੁਜਰੀ ਜੀ ਜਾਂ ਛੋਟੇ ਸਾਹਿਬਜ਼ਾਦਿਆਂ ਨੂੰ ਉਹ ਮਿਲਿਆ ਸੀ, ਕਿਉਂਕਿ ਗੁਰੂ ਘਰ ਦੇ ਨਾਲ ਉਹਦਾ ਨਾਤਾ ਸੀ। ਹੁਣ ਇੱਥੇ ਕਈ ਇਤਿਹਾਸਕਾਰ ਗੰਗੂ ਨੂੰ ਰਸੋਈਆ ਲਿਖਦੇ ਨੇ, ਕਈ ਇਤਿਹਾਸਕਾਰ ਗੰਗੂ ਨੂੰ ਮਸੰਦ ਲਿਖਦੇ ਨੇ, ਔਰ ਕਈ ਇਤਿਹਾਸਕਾਰ ਇਦਾਂ ਦੇ ਵੀ ਹੈਗੇ ਨੇ ਜਿਵੇਂ ਦੁੰਨਾ ਸਿੰਘ ਹੰਡੂਰੀਆ ਉੱਥੇ ਸਿਰਫ ਇੱਕ ਦੀ ਗੱਲ ਨਹੀਂ ਕਰਦਾ। ਆਪਾਂ ਇੱਕ ਗੰਗੂ ਕਹਿ ਦਿੰਦੇ ਹਾਂ, ਦੁੰਨਾ ਸਿੰਘ ਹੰਡੂਰੀਆ ਦੋ ਮਸੰਦਾਂ ਦੀ ਗੱਲ ਕਰਦਾ ਹੈ ਕਿ ਧੁੰਮਾ ਤੇ ਦਰਬਾਰੀ ਦੋ ਮਸੰਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਏ। ਉੱਥੋਂ ਫਿਰ ਕਈ ਚੱਕ ਢੇਰੇ ਦਾ ਜ਼ਿਕਰ ਕਰਦੇ ਨੇ ਕਿ ਚੱਕ ਢੇਰਾ ਸੀਗੇ ਭਾਈ ਕੁੰਮਾ ਮਸ਼ਕੀ ਜੀ, ਕਈ ਚਮਕੌਰ ਦਾ ਜ਼ਿਕਰ ਕਰਦੇ ਨੇ। ਉੱਥੋਂ ਫਿਰ ਜਾਣਾ ਤਾਂ ਸੀਗਾ ਰੋਪੜ, ਕਿਉਂਕਿ ਰੋਪੜ ਗੁਰੂ ਸਾਹਿਬ ਦਾ ਹੁਕਮ ਸੀਗਾ ਕਿ ਜਦੋਂ ਵੀ ਅੱਡ ਅੱਡ ਹੋਏ ਜਥੇ ਤਾਂ ਰੋਪੜ ਜਾ ਕੇ ਮਿਲਾਂਗੇ। ਰੋਪੜ ਜਾਣ ਦਾ ਵੀ ਇੱਕ ਕਾਰਨ ਸੀਗਾ, ਕਿਉਂਕਿ ਸਾਰਾ ਜਿਹੜਾ ਇਹ ਇਲਾਕਾ ਸੀਗਾ ਅਨੰਦਪੁਰ ਦਾ ਜਾਂ ਆਸ-ਪਾਸ ਦਾ, ਇਹ ਸਰਹੰਦ ਦੇ ਅਧੀਨ ਹੀ ਆਉਂਦਾ ਸੀਗਾ ਇੱਕ ਤਰੀਕੇ ਦਾ। ਰੋਪੜ ਸੀਗਾ ਜਿਹੜਾ, ਰੋਪੜ ਇੱਕ ਬਹੁਤ ਸੇਫ ਇਲਾਕਾ ਸੀਗਾ ਸਿੰਘਾਂ ਵਾਸਤੇ, ਕਿਉਂਕਿ ਰੋਪੜ ਕੋਟਲਾ ਨਿਹੰਗ ਖਾਨ ਜੋ ਬਹੁਤ ਇੱਕ ਉਸ ਸਮੇਂ ਦੇ ਰਈਸ, ਆਸੇ-ਪਾਸੇ ਪਿੰਡਾਂ ਦੇ ਚੌਧਰੀ ਸੀ ਔਰ ਗੁਰੂ ਘਰ ਨਾਲ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਨੇ। ਪੰਜ ਗੁਰੂ ਸਾਹਿਬਾਨਾਂ ਦੇ ਕੋਟਲਾ ਨਿਹੰਗ ਖਾਨ ਦੇ ਘਰ ਚਰਨ ਪਏ ਸੀਗੇ। ਇਸ ਕਰਕੇ ਰੋਪੜ ਜਗ੍ਹਾ ਚੁਣੀ ਗਈ ਸੀ ਕਿ ਰੋਪੜ ਜਾ ਕੇ ਸਾਰੇ ਮਿਲਾਂਗੇ। ਔਰ ਔਰ ਰੋਪੜ ਹੀ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਉਸ ਸਮੇਂ ਰੋਪੜ ਮੌਜੂਦ ਸੀਗੇ। ਉੱਥੋਂ ਰੋਪੜ ਇਹਨੂੰ ਨਜ਼ਦੀਕ ਪੈਂਦਾ ਸੀ, ਪਰ ਰੋਪੜ ਇਹ ਲੈ ਕੇ ਨਹੀਂ ਗਿਆ, ਕਿਉਂਕਿ ਮਨ 'ਚ ਚੋਰ ਸੀ। ਚੰਦ ਕੁ ਜਿਹੜੀਆਂ ਉਹ ਮੋਹਰਾਂ ਸੀ ਉਹਦੇ ਪਿੱਛੇ ਇਹਦੇ ਮਨ 'ਚ ਬੇਈਮਾਨੀ ਆ ਗਈ। ਜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਪਰਿਵਾਰ ਨਾਲ ਮਿਲਾ ਦਿੰਦਾ ਤਾਂ ਗੁਰੂ ਸਾਹਿਬ ਇਹਨੂੰ ਵੈਸੇ ਹੀ ਮਾਲਾ ਮਾਲ ਕਰ ਦਿੰਦੇ। ਉਹ ਵੈਸੇ ਹੀ ਬਾਦਸ਼ਾਹਾਂ ਦੇ ਬਾਦਸ਼ਾਹ ਸੀਗੇ ਔਰ ਦਿਆਲੂ ਸੀਗੇ। ਉਹਨਾਂ ਨੇ ਨਾ ਕਦੇ ਕਿਸੇ ਦਾ ਹੱਕ ਮਾਰਿਆ ਤੇ ਨਾ ਹੀ ਕਿਸੇ ਦੁਸ਼ਮਣ ਤੇ ਵੀ ਨਹੀਂ ਉਹਨਾਂ ਨੇ ਹੰਕ ਉਹ ਕੀਤਾ ਹੈ, ਗੁੱਸਾ ਕੀਤਾ ਹੈ। ਦੁਸ਼ਮਣ ਤੇ ਵੀ ਉਹ ਦਇਆ ਕਰ ਦਿੰਦੇ ਸੀਗੇ। ਇਹ ਫਿਰ ਉੱਥੋਂ ਲੈ ਕੇ ਚੱਕ ਢੇਰੇ ਤੋਂ ਤੀਹ ਕਿਲੋਮੀਟਰ ਦੂਰ ਫਿਰ ਇੱਥੇ ਪਹਿਲਾਂ ਕਾਈਨੌਰ ਦੇ ਤਲ ਤੇ ਆਉਂਦਾ ਹੈ। ਇੱਥੇ ਸਾਨੂੰ ਭਾਈ ਵੀਰ ਸਿੰਘ ਬਾਲੀ ਜੀ ਦੀ ਕਿਤਾਬ 'ਚ ਵੀ ਜ਼ਿਕਰ ਮਿਲਦਾ ਹੈ ਕਿ ਜ਼ੋਰਾਵਰ ਸਿੰਘ, ਫਤਿਹ ਸਿੰਘ, ਗੁਜਰੀ ਮਾਤਾ ਸਾਥ ਕਾਈਨੌਰ ਕੇ ਤਲ ਵਸੇ ਇੱਕ ਪੁਰ ਰਾਤ, ਕਿ ਜਿਹੜੀ ਅੱਠ ਪੋਹ ਦੀ ਰਾਤ ਆ ਉਹ ਤਲ ਤੇ ਗੁਜ਼ਾਰੀ। ਹੁਣ ਇਹ ਸਮਝਣ ਦੀ ਲੋੜ ਆ ਕਿ ਜਿਹੜਾ ਕਾਈਨੌਰ ਹੈ, ਕਾਈਨੌਰ ਗੰਗੂ ਦੇ ਪਿੰਡ ਤੋਂ ਸਿਰਫ ਤਿੰਨ ਚਾਰ ਕਿਲੋਮੀਟਰ ਹੈ। ਉੱਥੋਂ ਆਪਦੇ ਘਰ ਨਹੀਂ ਲੈ ਕੇ ਗਿਆ ਉਹ, ਉਹਨੂੰ ਇਹ ਸੀ ਕਿ ਘਰ ਮੈਂ ਕਿਉਂ ਲੈ ਕੇ ਜਾਵਾਂ, ਇਰਾਦਾ ਤਾਂ ਉਹਦਾ ਲੁੱਟ ਦਾ ਸੀਗਾ। ਉੱਥੇ ਹੀ ਫਿਰ ਰਾਤ ਗੁਜ਼ਾਰੀ। ਅਗਲੇ ਦਿਨ ਫਿਰ ਜਦੋਂ ਸਵੇਰ ਹੋਈ ਫਿਰ ਵੀ ਘਰ ਨਹੀਂ ਲੈ ਕੇ ਗਿਆ। ਫਿਰ ਹੁਣ ਉੱਥੋਂ ਦੀ ਹੁੰਦਾ ਹੋਇਆ ਇਸ ਅਸਥਾਨ ਤੇ ਆਇਆ। ਇਹ ਅਸਥਾਨ ਉਸ ਸਮੇਂ ਜੰਗਲ ਸੀਗਾ। ਇੱਥੇ ਇੱਕ ਸਾਧੂ ਸੀਗੇ ਜੋ ਤਪ ਕਰਦੇ ਸੀਗੇ, ਉਹਨਾਂ ਦੀ ਕੁਟੀਆ ਸੀ। ਕੁਛ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਹ ਜਿਹੜੇ ਜੰਗਲ ਸੀਗੇ, ਇਹ ਜਿਹੜੇ ਖੇਤ ਸੀਗੇ, ਇੱਥੇ ਉਹ ਜ਼ਮੀਨ ਹੀ ਗੰਗੂ ਦੀ ਸੀਗੀ। ਇੱਥੇ ਹੁਣ ਜ਼ਿਕਰ ਮਿਲਦਾ ਹੈ ਕਿ ਇਸ ਅਸਥਾਨ ਤੇ ਬਿਲਕੁਲ ਦੇਖੋ, ਜਿਹੜਾ ਉਹ ਦਿਨ ਸੀਗਾ, ਉਹ ਦਿਨ ਸਾਹਿਬਜ਼ਾਦਿਆਂ ਨੇ ਕੁਛ ਨਹੀਂ ਖਾਧਾ, ਮਾਤਾ ਗੁਜਰੀ ਜੀ ਨੇ ਕੁਛ ਨਹੀਂ ਖਾਧਾ। ਇਹ ਜ਼ਿਕਰ ਮਿਲਦਾ ਹੈ ਕਿ ਜਦੋਂ ਗੰਗੂ ਲੈਣ ਗਿਆ ਹੈ, ਉਹਨੇ ਫਿਰ ਕੁਛ ਨਹੀਂ ਖਵਾਇਆ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ। ਇੱਥੇ ਲਾਰਾ ਇਹ ਲਾ ਗਿਆ ਕਿ ਮੈਂ ਆਪਦੇ ਪਿੰਡ ਚੱਲਿਆ, ਉੱਥੇ ਜਾ ਕੇ ਮੈਂ ਦੇਖਦਾ ਕਿ ਉੱਥੇ ਮੁਗਲਾਂ ਦੀ ਫੌਜ ਤਾਂ ਨਹੀਂ ਫਿਰ ਰਹੀ, ਕਿ ਤੁਹਾਡੀ ਜਾਨ ਨੂੰ ਕੋਈ ਖਤਰਾ ਤਾਂ ਨਹੀਂ ਹੈ। ਸਵੇਰ ਦਾ ਗਿਆ ਹੋਇਆ ਫਿਰ ਆਥਣ ਕਰ ਦਿੰਦਾ ਹੈ ਤੇ ਆਉਂਦਾ ਹੀ ਨਹੀਂ ਹੈ। ਪੂਰਾ ਦਿਨ ਇਸ ਸਥਾਨ ਤੇ ਰੁਕਦੇ ਨੇ, ਸਵੇਰ ਤੋਂ ਛੱਡ ਕੇ ਜਾਂਦਾ ਹੈ ਗੰਗੂ, ਫਿਰ ਤਕਰੀਬਨ ਰਾਤ ਨੂੰ ਆਉਂਦਾ ਹੈ ਤੇ ਰਾਤ ਨੂੰ ਆ ਕੇ ਫਿਰ ਹੁਣ ਪਤਾ ਨਹੀਂ ਕੀ ਪ੍ਰਬੰਧ ਕਰਕੇ ਆਇਆ ਜਾਂ ਕੀ ਪ੍ਰਬੰਧ ਨਹੀਂ ਕਰਕੇ ਆਇਆ, ਰਾਤ ਨੂੰ ਲੈ ਕੇ ਜਾਂਦਾ ਹੈ। ਰਾਤ ਨੂੰ ਫਿਰ ਆਪਣੇ ਘਰ ਲੈ ਕੇ ਜਾਂਦਾ ਹੈ ਤੇ ਉੱਥੇ ਫਿਰ ਮਾਤਾ ਗੁਜਰੀ ਜੀ ਨੇ ਕਿਉਂਕਿ ਯਕੀਨ ਕੀਤਾ ਹੋਇਆ ਸੀ ਇਹ ਮਲੇਛ ਤੇ, ਇਹ ਪਾਪੀ ਤੇ, ਉੱਥੇ ਫਿਰ ਮਾਤਾ ਗੁਜਰੀ ਜੀ ਕਿੰਨੇ ਦਿਨਾਂ ਬਾਅਦ ਉਹਨਾਂ ਨੂੰ ਪਲੰਘ ਨਸੀਬ ਹੋਇਆ, ਕਿੰਨੇ ਦਿਨਾਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੇ ਸੁੱਖ ਦੀ, ਆਰਾਮ ਦੀ ਉੱਥੇ ਨੀਂਦ ਲਈ। ਮਾਤਾ ਗੁਜਰੀ ਜੀ ਵੀ ਕਿੰਨੀਆਂ ਰਾਤਾਂ, ਕਿਉਂਕਿ ਕਾਈਨੌਰ ਦਾ ਵੀ ਸਾਨੂੰ ਜ਼ਿਕਰ ਮਿਲਦਾ ਹੈ ਕਿ ਉੱਥੇ ਵੀ ਮਾਤਾ ਗੁਜਰੀ ਸੁੱਤੇ ਨਹੀਂ ਹੈਗੇ, ਫਿਰ ਉੱਥੇ ਸੌਂ ਜਾਂਦੇ ਨੇ। ਉੱਥੋਂ ਫਿਰ ਇਹ ਖੁਰਜੀ ਚੋਰੀ ਕਰਦਾ ਹੈ, ਖੁਰਜੀ ਚੋਰੀ ਕਰਕੇ ਫਿਰ ਸਵੇਰੇ ਹੋਰ ਲਾਲਚ ਮਨ 'ਚ ਆਉਂਦਾ ਹੈ ਕਿ ਹੁਣ ਇਹ ਖਜ਼ਾਨਾ ਤਾਂ ਮੇਰੇ ਕੋਲ ਆ ਗਿਆ ਹੈ, ਹੁਣ ਅੱਗੇ ਹੋਰ ਵੀ ਵਜ਼ੀਰ ਖਾਨ, ਜਾਨੀ ਮਾਨੀ ਖਾਨ, ਇਹਨਾਂ ਤੋਂ ਹੋਰ ਮੈਂ ਖਜ਼ਾਨੇ ਲਵਾਂ, ਇਹਨਾਂ ਤੋਂ ਹੋਰ ਮੈਂ ਇਨਾਮ ਲਵਾਂ। ਫਿਰ ਅਗਲੇ ਦਿਨ ਮੋਰਿੰਡੇ ਦੀ ਕੋਤਵਾਲੀ 'ਚ ਇਤਲਾਹ ਦਿੰਦਾ ਹੈ ਤੇ ਸਾਹਿਬਜ਼ਾਦਿਆਂ ਨੂੰ ਫਿਰ ਗ੍ਰਿਫਤਾਰ ਕਰਵਾਉਂਦਾ ਹੈ। ਤਾਂ ਇਹ ਉਹ ਸਥਾਨ ਹੈ ਜਿਹਦੇ ਬਾਰੇ ਸੰਗਤ ਨੂੰ ਘੱਟ ਪਤਾ ਹੈ। ਇਸ ਪਿੰਡ ਵਾਲਿਆਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਪਿੰਡ ਚੋਂ ਬਾਹਰ ਕੱਢ ਦਿੱਤਾ ਸੀਗਾ। ਗੰਗੂ ਦਾ ਇਹ ਪਿੰਡ ਹੈ, ਇਤਿਹਾਸ ਲਿਖਿਆ ਮਿਲਦਾ ਹੈ ਜਦੋਂ ਗੰਗੂ ਮੋਹਰਾਂ ਚੋਰੀ ਕਰ ਲੈਂਦਾ ਹੈ, ਉਸ ਤੋਂ ਬਾਅਦ ਫਿਰ ਉਹ ਚਲਾ ਜਾਂਦਾ ਹੈ ਮੋਰਿੰਡੇ ਇਤਲਾਹ ਦੇਣ ਕਿ ਮੈਂ ਤੁਹਾਨੂੰ ਗ੍ਰਿਫਤਾਰ ਕਰਵਾਉਂਗਾ। ਮਾਤਾ ਗੁਜਰੀ ਜੀ ਇੱਥੇ ਹੀ ਪਿੱਛੇ ਗੰਗੂ ਦਾ ਘਰ ਦੱਸਿਆ ਜਾਂਦਾ ਹੈ। ਇਤਿਹਾਸਕਾਰ ਦੁੰਨਾ ਸਿੰਘ ਹੰਡੂਰੀਆ ਲਿਖਦੇ ਨੇ ਕਿ ਮਾਤਾ ਗੁਜਰੀ ਜੀ ਨੇ ਫਿਰ ਜੋ ਆਸ-ਪਾਸ ਘਰ ਸੀਗੇ ਉਹਨਾਂ ਦੇ ਦਰਵਾਜ਼ੇ ਖੜਕਾਏ ਕਿ ਸੱਚ ਨਾਲ ਖੜੋ, ਪਰ ਕਿਸੇ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ। ਜਿਹੜੇ ਦਰਵਾਜ਼ੇ ਖੁੱਲ੍ਹੇ ਸੀ ਉਹ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਬੰਦ ਕਰ ਦਿੱਤੇ ਗਏ। ਇਹਨਾਂ ਹੀ ਰਾਹਾਂ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਤੁਰੇ ਹੋਣਗੇ, ਕਿਸੇ ਨੇ ਤਰਸ ਨਹੀਂ ਕੀਤਾ। ਫਿਰ ਪਿੰਡ ਦੇ ਬਾਹਰ ਇੱਕ ਦਰਖਤ ਕੋਲ ਬੈਠ ਜਾਂਦੇ ਨੇ, ਉੱਥੋਂ ਹੀ ਫਿਰ ਗ੍ਰਿਫਤਾਰ ਕੀਤਾ ਜਾਂਦਾ ਹੈ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ। ਗ੍ਰਿਫਤਾਰ ਵੀ ਇੰਨੇ ਜ਼ਾਲਿਮਾਨਾ ਤਰੀਕੇ ਨਾਲ ਕੀਤਾ ਜਾਂਦਾ ਹੈ ਕਿ ਮਾਤਾ ਗੁਜਰੀ ਜੀ ਦੇ ਹੱਥ ਬੰਨੇ ਜਾਂਦੇ ਨੇ, ਲਿਖਿਆ ਮਿਲਦਾ ਹੈ। ਇੱਕ ਬੋਰੀ, ਉਸ 'ਚ ਲਾਲ ਮਿਰਚਾਂ ਪਾ ਕੇ ਮਾਤਾ ਗੁਜਰੀ ਜੀ ਦਾ ਮੂੰਹ ਢੱਕਿਆ ਜਾਂਦਾ ਹੈ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਫਿਰ ਗੱਡੇ 'ਚ ਬਿਠਾਇਆ ਜਾਂਦਾ ਹੈ। ਕਈ ਘੋੜਾ ਲਿਖਦੇ ਨੇ। ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਜਾਂਦਾ ਹੈ। ਬੋਰੀਆਂ 'ਚ ਬੰਦ ਤੜਫ ਰਹੇ ਸੀ ਛੋਟੇ ਸਾਹਿਬਜ਼ਾਦੇ। ਇਸ ਤਰੀਕੇ ਨਾਲ ਫਿਰ ਇਸ ਪਿੰਡ ਤੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਜਾਇਆ ਗਿਆ। ਇਸ ਜਗ੍ਹਾ ਤੇ ਆ ਕੇ, ਇਸ ਜਗ੍ਹਾ ਚੋ ਹੁੰਦੀ ਸੀ, ਇੱਕ ਖਾਲੀ ਜਗ੍ਹਾ ਹੁੰਦੀ ਸੀ ਇਹ। ਇੱਥੇ ਆ ਕੇ ਫਿਰ ਗੰਗੂ ਉਹ ਮੋਹਰਾਂ ਦੱਬ ਦਿੰਦਾ ਹੈ। ਇਹ ਪਤਾ ਲੱਗਿਆ ਵਜ਼ੀਰ ਖਾਨ ਤੇ ਉਹਦੇ ਸਿਪਾਹੀਆਂ ਨੂੰ, ਇਹ ਪਤਾ ਲੱਗਿਆ, ਉੱਥੇ ਉਹਦੇ ਦਰਬਾਰ 'ਚ ਪਤਾ ਲੱਗਿਆ ਕਿ ਇਹਨੇ ਮਾਤਾ ਗੁਜਰੀ ਜੀ ਦੀਆਂ ਜਿਹੜੀਆਂ ਮੋਹਰਾਂ ਨੇ ਉਹ ਚੋਰੀ ਕੀਤੀਆਂ ਨੇ। ਤਾਂ ਫਿਰ ਇਹਨੂੰ ਕਿਹਾ ਗਿਆ ਕਿ ਉਹ ਸਾਨੂੰ ਦੇ। ਉੱਥੇ ਫਿਰ ਇਹਦੇ ਨਾਲ ਸਿਪਾਹੀ ਭੇਜੇ ਗਏ, ਕਿਉਂਕਿ ਇੱਥੇ ਇਸ ਜਗ੍ਹਾ ਤੇ ਇਹਨੇ ਉਹ ਮੋਹਰਾਂ ਦੱਬੀਆਂ ਸੀ, ਤਾਂ ਇੱਥੇ ਉਹ ਲੈ ਕੇ ਆਇਆ, ਪਰ ਉਹ ਮੋਹਰਾਂ ਮਿਲੀਆਂ ਹੀ ਨਹੀਂ ਇੱਥੋਂ। ਜਿੱਥੇ ਦੱਬੀਆਂ ਸੀ ਉੱਥੇ ਹੈ ਹੀ ਨਹੀਂ ਸੀਗੀਆਂ ਮੋਹਰਾਂ। ਲੱਭਦਾ ਰਿਹਾ, ਸਿਪਾਹੀਆਂ ਨੇ ਇਹਨੂੰ ਕੁੱਟਿਆ ਵੀ, ਫਿਰ ਇਹ 'ਤੇ ਵੀ ਜ਼ੁਲਮ ਕੀਤੇ ਗਏ। ਔਰ ਇਤਿਹਾਸ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਗੰਗੂ ਨੂੰ ਇੰਨਾ ਕੁੱਟਿਆ ਮੁਗਲ ਸਿਪਾਹੀਆਂ ਨੇ, ਉਹੀ ਸਿਪਾਹੀਆਂ ਨੇ ਜਿਨ੍ਹਾਂ ਕੋਲ ਇਹ ਸਾਹਿਬਜ਼ਾਦਿਆਂ ਦੀ ਇਤਲਾਹ ਦੇ ਕੇ ਆਇਆ ਸੀ, ਜਿਹੜੇ ਵਜ਼ੀਰ ਖਾਨ ਦੇ ਕੋਲ ਇਹਨੇ ਇਤਲਾਹ ਦਿੱਤੀ ਸੀ, ਜਿਹੜੇ ਜਾਨੀ ਖਾਨ, ਮਾਨੀ ਖਾਨ ਫਿਰ ਗਾਹਾਂ ਅੱਗੇ ਸਰਹੰਦ ਲੈ ਕੇ ਗਏ ਸਾਹਿਬਜ਼ਾਦਿਆਂ ਨੂੰ, ਉਹੀ ਫਿਰ ਮੁਗਲ ਇਹਦੇ ਵੀ ਸਕੇ ਨਹੀਂ ਨਿਕਲੇ। ਇੰਨਾ ਇਹਨੂੰ ਕੁੱਟਿਆ, ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਫਿਰ ਇਹ ਪਾਗਲ ਹੋ ਗਿਆ। ਪਾਗਲ ਹੋ ਕੇ ਸੜਕਾਂ ਤੇ ਇੱਧਰ ਉੱਧਰ ਫਿਰ ਧੱਕੇ ਖਾਂਦਾ ਫਿਰਦਾ ਰਹਿੰਦਾ ਸੀ। ਉਸ ਤੋਂ ਬਾਅਦ ਫਿਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਤਾਰਾਂ ਸੌ ਦਸ ਚ ਸਰਹੰਦ ਫਤਿਹ ਕੀਤੀ, ਤਾਂ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇਸ ਪਿੰਡ ਨੂੰ ਫਿਰ ਥੇਹ ਕਰ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਕਈ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਗੰਗੂ ਨੂੰ ਵੀ ਸੋਧਾ ਲਾਇਆ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸਿੰਘਾਂ ਨੇ। ਸਹੇੜੀ ਪਿੰਡ ਤੋਂ ਜਦੋਂ ਲਿਆਂਦਾ ਕੈਦ ਕਰਕੇ, ਹੁਣ ਅਸੀਂ ਇੱਥੇ ਮੋਰਿੰਡੇ ਪਹੁੰਚ ਗਏ ਹਾਂ। ਇਸ ਤੋਂ ਅੱਗੇ ਹੈਗੀ ਆ ਕੋਤਵਾਲੀ। ਇੱਥੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇਸ ਜਗ੍ਹਾ ਤੇ ਫਿਰ ਰੋਕਿਆ ਗਿਆ ਸਾਹਿਬਜ਼ਾਦਿਆਂ ਨੂੰ। ਰੋਕਿਆ ਕਿਉਂ ਗਿਆ? ਕੁਝ ਇਤਿਹਾਸਕਾਰ ਇਹ ਲਿਖਦੇ ਨੇ ਕਿ ਅੱਗੇ ਜੋ ਰਸਤਾ ਹੈ ਕੋਤਵਾਲੀ ਦਾ, ਉਹ ਬਹੁਤ ਭੀੜਾ ਰਸਤਾ ਸੀ ਕਿ ਜਿਹੜਾ ਗੱਡਾ ਸੀਗਾ ਉਹ ਗੱਡਾ ਅੱਗੇ ਇੱਥੇ ਜਾ ਨਹੀਂ ਸਕਦਾ ਸੀ। ਇੱਥੇ ਫਿਰ ਸਾਹਿਬਜ਼ਾਦਿਆਂ ਨੂੰ ਬੋਰੀਆਂ ਚੋਂ ਕੱਢਿਆ ਗਿਆ। ਤੇ ਇਹ ਜਿਹੜਾ ਅਸੀਂ ਖੂਹ ਦੇਖ ਰਹੇ ਹਾਂ, ਇਹ ਵੀ ਲਿਖਿਆ ਮਿਲਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਪਿਆਸ ਲੱਗੀ ਸੀ ਤੇ ਇਹ ਖੂਹ ਚੋਂ ਸਾਹਿਬਜ਼ਾਦਿਆਂ ਨੇ ਜਲ ਛਕਿਆ ਸੀਗਾ। ਇਹ ਉਹ ਰਾਹ ਹੈ ਜਿੱਥੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਕੋਤਵਾਲੀ ਲਿਜਾਇਆ ਗਿਆ ਸੀ ਮੋਰਿੰਡੇ ਦੀ। ਸੋਚੋ, ਇਸ ਮਿੱਟੀ ਤੇ ਕਦੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਪਏ, ਮਾਤਾ ਗੁਜਰੀ ਜੀ ਦੇ ਚਰਨ ਪਏ। ਕਿਹੋ ਜਿਹੀ ਉਹ ਕਾਲੀ ਰਾਤ ਸੀ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਨੂੰ ਪਤਾ ਹੀ ਨਹੀਂ ਇੱਕ ਦੂਸਰੇ ਦਾ। ਪੁੱਤਰਾਂ ਨੂੰ ਨਹੀਂ ਪਤਾ ਪਿਤਾ ਕਿੱਥੇ ਨੇ, ਪਿਤਾ ਨੂੰ ਨਹੀਂ ਪਤਾ ਪੁੱਤਰ ਕਿੱਥੇ ਨੇ, ਮਾਤਾ ਕਿੱਥੇ ਨੇ। ਔਰ ਸੋਚੋ, ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਲਿਜਾਇਆ ਜਾ ਰਿਹਾ ਸੀ ਇਸ ਸਮੇਂ, ਉਦੋਂ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਜੋ ਵੱਡੇ ਵੀਰ ਨੇ ਉਹਨਾਂ ਦੀ ਸ਼ਹਾਦਤ ਹੋ ਚੁੱਕੀ ਹੈ। ਇਹ ਉਹ ਰਾਹ ਹੈ ਜਿੱਥੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਬੇੜੀਆਂ 'ਚ ਜਕੜ ਕੇ ਕੋਤਵਾਲੀ ਲਿਜਾਇਆ ਗਿਆ ਸੀ। ਇਹੀ ਉਹ ਮੋਰਿੰਡੇ ਦੀ ਕੋਤਵਾਲੀ ਸੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਇੱਕ ਰਾਤ ਰੱਖਿਆ ਗਿਆ। ਇਤਿਹਾਸ ਲਿਖਿਆ ਮਿਲਦਾ ਹੈ ਕਿ ਪੂਰੀ ਰਾਤ ਉਹਨਾਂ ਨੂੰ ਕੁਝ ਵੀ ਖਾਣ ਲਈ ਜਾਂ ਪੀਣ ਲਈ ਨਹੀਂ ਦਿੱਤਾ ਗਿਆ। ਇੱਥੋਂ ਹੀ ਤਸੀਹਿਆਂ ਦਾ ਦੌਰ ਸ਼ੁਰੂ ਹੋ ਗਿਆ ਸੀ। ਜਾਨੀ ਖਾਂ ਤੇ ਮਾਨੀ ਖਾਂ ਜੋ ਇੱਥੋਂ ਦੇ ਕੋਤਵਾਲ ਸੀਗੇ ਔਰ ਜੋ ਚਮਕੌਰ ਦੀ ਜੰਗ 'ਚ ਵੀ ਸ਼ਾਮਿਲ ਸੀਗੇ, ਇੱਥੋਂ ਉਹਨਾਂ ਦੇ ਮਨ 'ਚ ਲਾਲਚ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦਾ ਧਰਮ ਅਸੀਂ ਬਦਲ ਕੇ ਲੈ ਕੇ ਜਾਈਏ ਵਜ਼ੀਰ ਖਾਨ ਕੋਲ ਤੇ ਵੱਡੇ ਵੱਡੇ ਇਨਾਮ ਲਈਏ। ਇੱਥੋਂ ਹੀ ਫਿਰ ਉਹਨਾਂ ਨੇ ਡਰਾਉਣਾ ਧਮਕਾਉਣਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ੁਰੂ ਕਰ ਦਿੱਤਾ ਸੀ। ਇੱਥੋਂ ਹੀ ਫਿਰ ਖਬਰ ਭੇਜੀ ਜਾਂਦੀ ਹੈ ਵਜ਼ੀਰ ਖਾਨ ਨੂੰ। ਵਜ਼ੀਰ ਖਾਨ ਜੋ ਹੁਣੇ-ਹੁਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਚਮਕੌਰ ਦੀ ਜੰਗ ਹਾਰ ਕੇ ਆਇਆ ਹੈ, ਉਹਦੇ ਅੰਦਰ ਨਫ਼ਰਤ ਹੈ, ਉਹਦੇ ਅੰਦਰ ਗੁੱਸਾ ਹੈ, ਉਹ ਹਾਰ ਉਹ ਭੁੱਲਿਆ ਨਹੀਂ ਹੈ। ਵਜ਼ੀਰ ਖਾਨ ਨੂੰ ਜਦੋਂ ਖਬਰ ਮਿਲਦੀ ਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਕੈਦ ਕੀਤਾ ਗਿਆ ਹੈ ਮੋਰਿੰਡੇ ਦੀ ਇਸ ਕੋਤਵਾਲੀ 'ਚ, ਬੜਾ ਖੁਸ਼ ਹੁੰਦਾ ਹੈ ਉਹ। ਉਹ ਕਹਿੰਦਾ ਹੈ ਕਿ ਜਲਦੀ ਤੋਂ ਜਲਦੀ ਮੇਰੇ ਕੋਲ ਲੈ ਕੇ ਆਓ। ਪੂਰੀ ਰਾਤ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਜਾਂਦਾ ਹੈ, ਕੁਛ ਖਾਣ ਲਈ ਨਹੀਂ ਦਿੱਤਾ ਜਾਂਦਾ, ਕੁਛ ਪੀਣ ਲਈ ਨਹੀਂ ਦਿੱਤਾ ਜਾਂਦਾ। ਇੱਥੋਂ ਫਿਰ ਬੇੜੀਆਂ 'ਚ ਜਕੜ ਕੇ ਇਹ ਲਿਖਿਆ ਮਿਲਦਾ ਇਤਿਹਾਸ 'ਚ ਕਿ ਮੋਰਿੰਡੇ ਤੋਂ ਪੈਦਲ ਲਿਜਾਇਆ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਕਿ ਬਿਲਕੁਲ ਥੱਕ ਟੁੱਟ ਜਾਣ, ਬਿਲਕੁਲ ਹੌਸਲਾ ਉਹਨਾਂ ਦੇ ਅੰਦਰ ਨਾ ਰਹੇ। ਜਦੋਂ ਵਜ਼ੀਰ ਖਾਨ ਦੇ ਉਹ ਸਾਹਮਣੇ ਜਾਣ ਤਾਂ ਉਹ ਡਰੇ ਹੋਣ। ਉਹ ਡਰ ਪੂਰੇ ਰਸਤੇ 'ਚ ਸਿਪਾਹੀ ਉਹਨਾਂ ਨੂੰ ਦਬਕੇ ਮਾਰਦੇ ਜਾ ਰਹੇ ਸੀ। ਸੱਤ ਸਾਲ ਤੇ ਨੌ ਸਾਲ ਦੇ ਬੱਚਿਆਂ ਨੂੰ ਡਰਾਉਣ ਦੇ ਲਈ ਸਰਹੰਦ 'ਚ ਪਲੈਨਿੰਗਸ ਚੱਲ ਰਹੀਆਂ ਸੀ ਕਿ ਕਿਵੇਂ ਡਰਾਵਾਂਗੇ ਉਹਨਾਂ ਨੂੰ। ਇਹ ਤਾਕਤ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ, ਇਹ ਤਾਕਤ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਉੱਥੇ ਫਿਰ ਛੋਟਾ ਦਰਵਾਜ਼ਾ ਖੋਲ੍ਹਿਆ ਗਿਆ ਕਚਹਿਰੀ ਦਾ ਤੇ ਉੱਥੇ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਜੋ ਮੁਗਲ ਸਿਪਾਹੀ ਸੀ ਉਹਨਾਂ ਨੂੰ ਕਿ ਜਦੋਂ ਸਾਹਿਬਜ਼ਾਦੇ ਆਉਣ, ਤੁਹਾਡੇ ਚੋਂ ਦੋ ਚਾਰ ਜਾਣੇ ਲੰਘਣ ਇਸ ਦਰਵਾਜ਼ੇ ਦੇ ਰਾਹੀਂ ਤੇ ਸਲਾਮ ਕਰਨ, ਫਰਸੀ ਸਲਾਮ ਕਹਿੰਦੇ ਸੀਗੇ, ਫਰਸ਼ੀ ਸਲਾਮ ਕਰਨ। ਜਦੋਂ ਸਾਹਿਬਜ਼ਾਦੇ ਪਹੁੰਚੇ ਤਾਂ ਉਹਨਾਂ ਨੂੰ ਜੋ ਮੁਗਲਾਂ ਦੇ ਸਿਪਾਹੀ ਸੀ ਉਹਨਾਂ ਨੇ ਲੰਘ ਕੇ ਦਿਖਾਇਆ ਕਿ ਵਜ਼ੀਰ ਖਾਨ ਨੂੰ ਇਸ ਤਰੀਕੇ ਨਾਲ ਫਰਸ਼ੀ ਸਲਾਮ ਕਰਨੀ ਹੈ ਦਰਵਾਜ਼ੇ ਤੋਂ ਲੰਘਣ ਵੇਲੇ। ਪਰ ਜਦੋਂ ਇਹਨਾਂ ਦੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਝੁਕੇ, ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨਹੀਂ ਝੁਕੇ, ਫਿਰ ਇਹ ਕਿਵੇਂ ਝੁਕ ਸਕਦੇ ਸੀ? ਜਿਨ੍ਹਾਂ ਨੂੰ ਉਹ ਬੱਚੇ ਸਮਝ ਰਹੇ ਸੀ ਉਹ ਸਾਡੀ ਕੌਮ ਦੇ ਬਾਬੇ ਨੇ। ਇਹ ਉਮਰਾਂ ਨੂੰ ਸਿਰਫ ਜੱਜ ਕਰ ਰਹੇ ਸੀ, ਪਰ ਉਹਨਾਂ ਦੇ ਅੰਦਰ ਜਿਹੜਾ ਜਜ਼ਬਾ ਸੀ ਉਹ ਮਾਤਾ ਗੁਜਰੀ ਜੀ ਨੇ ਉਹ ਸਦੀਆਂ ਦੀ ਤਾਕਤ ਜੋ ਸਿੱਖੀ ਦੀ ਤਾਕਤ ਸੀ, ਜੋ ਗੁਰੂ ਨਾਨਕ ਸਾਹਿਬ ਜੀ ਤੋਂ ਮਿਲਦੀ ਆ ਰਹੀ ਸੀ, ਉਹ ਤਾਕਤ ਉਹਨਾਂ ਦੇ ਅੰਦਰ, ਉਹ ਊਰਜਾ ਉਹਨਾਂ ਦੇ ਅੰਦਰ, ਉਹ ਸਿੱਖੀ ਭਰੀ ਹੋਈ ਸੀ। ਇਸ ਕਰਕੇ ਵਜ਼ੀਰ ਖਾਨ ਦੀ ਜਿਹੜੀ ਉਹ ਕਚਹਿਰੀ ਸੀ ਉਹਦੇ ਵਿੱਚ ਵੱਡੇ ਵੱਡੇ ਜਿਹੜੇ ਦਾਨਵ ਬੈਠੇ ਸੀ, ਜੋ ਵੱਡੇ ਵੱਡੇ ਜ਼ਾਲਮ ਬੈਠੇ ਸੀ, ਉਹਨਾਂ ਤੋਂ ਇੱਕ ਵਾਰ ਵੀ ਨਹੀਂ ਡਰੇ ਸਾਹਿਬਜ਼ਾਦੇ। ਇੱਥੋਂ ਫਿਰ ਬੇੜੀਆਂ 'ਚ ਜਕੜ ਕੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲਿਆਇਆ ਗਿਆ। ਇਹ ਜ਼ਾਲਮ ਜਾਨੀ ਖਾਨ ਤੇ ਮਾਨੀ ਖਾਨ ਨੂੰ ਐ ਨਹੀਂ ਆ ਕਿ ਖਾਲਸੇ ਨੇ ਬਖਸ਼ਤਾ ਸੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਅਠਵੰਜਾ ਸਾਲ ਬਾਅਦ ਮੋਰਿੰਡੇ ਦੀ ਇਸੇ ਹੀ ਧਰਤੀ ਤੇ ਖਾਲਸੇ ਨੇ ਜਾਨੀ ਖਾਨ ਤੇ ਮਾਨੀ ਖਾਨ ਇਹਨਾਂ ਦੋਨਾਂ ਪਾਪੀਆਂ ਨੂੰ ਸੋਧਾ ਲਾਇਆ ਸੀਗਾ। ਉਦੋਂ ਦਲ ਖਾਲਸਾ ਦੇ ਮੁਖੀ ਸੀਗੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਜਦੋਂ ਫਿਰ ਖਾਲਸੇ ਨੇ ਇੱਥੇ ਧਾਵਾ ਬੋਲਿਆ ਸੀਗਾ ਅਠਵੰਜਾ ਸਾਲ ਬਾਅਦ ਮੋਰਿੰਡੇ ਦੀ ਇਸੇ ਧਰਤੀ ਤੇ, ਤਾਂ ਜਾਨੀ ਖਾਨ ਮਾਨੀ ਖਾਨ ਫਿਰ ਇੱਥੇ ਲੁਕਦੇ ਫਿਰਦੇ ਸੀਗੇ। ਉਹੀ ਮੋਰਿੰਡੇ ਦੀ ਧਰਤੀ ਜਿੱਥੇ ਇਹ ਪਾਪੀਆਂ ਨੇ ਸਾਹਿਬਜ਼ਾਦਿਆਂ ਤੇ ਤਸ਼ੱਦਦ ਕੀਤੇ ਸੀ, ਸਾਹਿਬਜ਼ਾਦਿਆਂ ਨੂੰ ਹੱਥਕੜੀਆਂ 'ਚ ਜਕੜਿਆ ਸੀ, ਮਾਤਾ ਗੁਜਰੀ ਜੀ ਨੂੰ ਡਰਾਬੇ ਦਿੱਤੇ ਸੀ, ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੂੰ ਡਰਾਇਆ ਗਿਆ ਸੀ। ਉਹੀ ਮੋਰਿੰਡੇ ਦੀ ਧਰਤੀ ਤੇ ਫਿਰ ਇਹ ਜਾਨੀ ਖਾਨ ਤੇ ਮਾਨੀ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ ਖਾਲਸੇ ਨੇ।